ਹਾਂਜੀ, ਇੱਕ ਤਾਂ ਇਹੀ ਆ, ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਆ ਕਿ ਜਿਹੜਾ ਵੀ ਬੰਦਾ ਇੱਥੋਂ ਪਹਿਲਾਂ ਸਟੇਜ ਤੋਂ ਬੋਲ ਕੇ ਗਿਆ ਨਾ ਕਿ ਆ ਜੀ ਪਤਾ ਨਹੀਂ ਕਿਹੜਾ ਅਲਰਟ ਹੋ ਗਿਆ ਜੀ, ਰੈੱਡ ਅਲਰਟ ਹੋ ਗਿਆ, ਹਾਈ ਅਲਰਟ ਹੋ ਗਿਆ ਜੀ, ਚੁਕੰਨੇ ਰਹੋ, ਰਾਤ ਨੂੰ ਗੜਬੜ ਹੋ ਸਕਦੀ ਆ, ਇਹੋ ਜਿਹੇ ਬੰਦੇ ਦੇ ਫੜ ਕੇ ਜੁੱਤੀਆਂ ਮਾਰੋ ਯਾਰ। ਇਹ ਮਾਹੌਲ ਆ ਜਿਹੜਾ ਇੱਕ ਦਹਿਸ਼ਤ ਦਾ ਮਾਹੌਲ, ਇਹ ਸਰਕਾਰਾਂ ਹੀ ਬੰਦੇ ਬੰਦੇ ਭੇਜ ਦਿੰਦੀਆਂ ਨੇ। ਆਪਾਂ ਤਾਂ ਆਪਦੀ ਇਹ ਗੱਲਾਂ ਬੋਲ ਕੇ ਕਮਜ਼ੋਰੀ ਸਰਕਾਰ ਕੋਲੇ ਪਹੁੰਚਾ ਰਹੇ ਆ ਵੀ ਇੱਥੇ ਮਾੜੀ ਹਿਲਚੁਲ ਕਰਾ ਦਿਓ, ਇਹਦਾ ਸਹਿਮੇ ਬੈਠੇ ਆ। ਆ ਇੱਕ ਇਧਰੋਂ ਮੁੰਡਾ ਮੇਰੇ ਕੋਲ ਪਿੱਛੋਂ ਆਇਆ ਭੱਜਿਆ ਭੱਜਿਆ, ਉਹ ਬਾਈ ਆਰਮੀ ਲੱਗੀ ਜਾਂਦੀ ਆ। ਇੱਕ ਗੱਲ ਦਿਮਾਗ ਚੋਂ ਕੱਢ ਦਿਓ ਕਿ ਇੱਥੇ ਨਾ ਤਾਂ ਕਿਸੇ ਦੀ ਇੰਨੀ ਹਿੰਮਤ ਹੈ ਕਿ ਤੁਹਾਡੇ ਵਿੱਚ ਆ ਕੇ ਕੋਈ ਗੜਬੜ ਕਰ ਜੂਗਾ। ਇਹ ਭੁਲੇਖੇ 'ਚ ਨਾ ਰਿਓ, ਠੀਕ ਹੈ, ਚੁਕੰਨੇ ਰਹਿਣਾ ਅਲੱਗ ਗੱਲ ਹੈ, ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ। ਦੂਜੀ ਗੱਲ, ਇਹ ਗੱਲ ਵੀ ਦਿਮਾਗ ਚੋਂ ਕੱਢ ਦਿਓ ਵੀ ਕੋਈ ਆਰਮੀ ਕੋਈ ਐਕਸ਼ਨ ਕਰ ਜੂਗੀ, ਤੁਹਾਡੇ ਇੱਥੇ ਬੈਠਿਆਂ ਨੂੰ ਰਾਤ ਨੂੰ ਪਿਆਂ ਨੂੰ ਕੋਈ ਤੁਹਾਡੇ ਆ ਕੇ ਡੰਡੇ ਮਾਰਨਗੇ, ਗੋਲੀਆਂ ਚਲਾ ਦੇਣਗੇ, ਇਹ ਕੱਖ ਨਹੀਂ ਹੋਣਾ ਇੱਥੇ। ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹਾ ਦਹਿਸ਼ਤ ਦੀ ਗੱਲਬਾਤ, ਕੋਈ ਡਰ ਦੀ ਗੱਲ ਨਾ ਕੀਤੀ ਜਾਵੇ। ਜਿਹੜਾ ਵੀ ਬੰਦਾ ਇੱਥੇ ਬੋਲਣ ਦਾ ਸਟੇਜ ਦੇ ਉੱਤੇ, ਇੱਥੇ ਜਿਹੜੀ ਜ਼ਿੰਮੇਵਾਰੀ ਲੱਗੀ ਹੋਈ ਹੈ, ਜਿਹੜਾ ਬੰਦਾ ਸਟੇਜ ਸਾਂਭ ਰਿਹਾ ਉਹਦੀ ਜ਼ਿੰਮੇਵਾਰੀ ਹੈ ਵੀ ਕੌਣ ਇੱਥੋਂ ਬੋਲੂਗਾ, ਕਿਹਨੇ ਬੋਲਣਾ, ਕਿਹਨੇ ਨਹੀਂ ਬੋਲਣਾ, ਕੀ ਬੋਲਣਾ। ਇੱਕ ਬੰਦਾ ਇੱਥੋਂ ਗੱਲ ਬੋਲ ਕੇ ਚੱਲਿਆ, ਚੁਕੰਨੇ ਰਹੋ ਜੀ। ਉਹ ਇੱਥੋਂ ਸਾਰੇ ਮੈਨੂੰ ਹੁਣ ਦੱਸਦੇ ਸੀ ਬਾਈ, ਕਹਿੰਦੇ ਟਰਾਲੀਆਂ 'ਚ ਵੀ ਕਹਿ ਕੇ ਆਏ ਆ ਵੀ ਰਾਤ ਨੂੰ ਚੁਕੰਨੇ ਰਹੋ ਜੀ।
ਜੇ ਹੁਣ ਕਿਸੇ ਟਰਾਲੀ ਕੋਲ ਜਾਣ ਤੇ ਉੱਥੇ ਹੀ
ਯਾਰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ ਬੈਠੇ ਆ, ਐਸੇ ਕਿਸੇ ਦੀ ਹਿੰਮਤ ਹੈ ਕੋਈ ਦਸ ਵੀਹ ਪੰਜਾਹ ਬੰਦੇ, ਕੋਈ ਹਜ਼ਾਰ ਬੰਦਾ ਇੱਥੇ ਆ ਕੇ ਪੰਗਾ ਲਊਗਾ? ਇਹ ਅਸੀਂ ਮਨੋਬਲ ਨਾ ਆਪੋ ਆਪਣਾ। ਅੱਜ ਵੀ ਜਿਵੇਂ ਮੈਂ ਦਿਨੇ ਗੱਲਾਂ ਸੁਣਦਾ ਸੀ, ਉਹ ਬਾਈ ਕੀ ਬਣੂ, ਕਿਵੇਂ ਹੋਊਗਾ, ਹੁਣ ਮੋਦੀ ਮੰਨੂਗਾ, ਇਹਦਾ ਯਾਰ ਮੁਸ਼ਕਲ ਲੱਗਦਾ। ਇਹੋ ਜੀ ਮੇਰਾ ਵੀਰ ਢਿੱਲੀ ਗੱਲ ਜਮਾਂ ਹੀ ਜ਼ਬਾਨ ਤੋਂ ਕਰਨੀ ਨਹੀਂ ਹੈਗੀ। ਇਹ ਗੱਲ ਆਪਣੇ ਲੜ ਬੰਨ ਲਓ। ਤੁਹਾਡੇ ਵਿੱਚ ਇੱਥੇ ਉਹ ਬਾਰਾਂ ਤੇਰਾਂ ਕਿਲੋਮੀਟਰ ਆਪਾਂ ਬੈਠੇ ਆ, ਲੰਬਾ ਕਾਫਲਾ, ਘੱਟੋ ਘੱਟ ਦੋ ਤਿੰਨ ਹਜ਼ਾਰ ਬੰਦਾ ਇੱਥੇ ਸੀਆਈਡੀ ਤੇ ਇੰਟੈਲੀਜੈਂਸ ਨਾਲ ਫਿਰਦਾ ਹੋਣਾ, ਜਿਹੜੀ ਤੁਹਾਡੀ ਕੱਲੀ ਕੱਲੀ ਇੱਕ ਪਲ ਪਲ ਦੀ ਖਬਰ, ਤੁਹਾਡੀ ਤੁਹਾਡੀ ਹਰਕਤ ਕੀ ਹੈ, ਤੁਹਾਡਾ ਮਨੋਬਲ ਕਿੱਥੇ ਜੇ ਖੜਾ, ਕਿੰਨਾ ਕੁ ਉੱਚਾ ਮਨੋਬਲ ਹੈ, ਕਿੰਨੇ ਕੁ ਡਰੇ ਹੋਏ ਆ, ਸਹਿਮੇ ਹੋਏ ਆ, ਕੋਈ ਬੁਲੰਦ ਹੌਸਲੇ ਚੋਂ ਆ, ਇਹ ਭੋਰਾ ਭੋਰਾ ਖਬਰ ਤੁਹਾਡੀ ਨਾਲ ਦੀ ਨਾਲ ਜਾਂਦੀ ਆ। ਕੋਈ ਵੀ ਚਾਰ ਜਾਣੇ ਬੈਠੇ ਹੋ, ਦਸ ਜਾਣੇ ਖੜੇ ਹੋ, ਲੰਗਰ ਛਕ ਰਹੇ ਹੋ, ਟਰਾਲੀ 'ਚ ਬੈਠੇ, ਢਿੱਲੀ ਗੱਲ ਨਹੀਂ ਕਰਨੀ। ਜਦੋਂ ਇਹ ਲੱਗੇ ਵੀ ਨਹੀਂ ਇਹਨਾਂ 'ਚ ਨਿਰਾਸ਼ਤਾ ਆ ਗਈ, ਇਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਇਹੋ ਜਿਹੀ ਗੱਲ ਨਹੀਂ ਕਰਨੀ। ਘੋਲ ਜਿੱਤੀ ਬੈਠੇ ਆ ਆਪਾਂ, ਵਾਰ-ਵਾਰ ਦਿਨੇ ਵੀ ਇਹੀ ਗੱਲਾਂ ਕਰਦੇ ਹੁੰਦੇ ਆ, ਰਾਤ ਨੂੰ ਫਿਰ ਕਰਦੇ ਆ। ਲੜਾਈ ਜਿੱਤੀ ਬੈਠੇ ਆ, ਸਬਰ, ਸੰਜਮ, ਸੰਜੀਦਗੀ, ਚੁਕੰਨਾ ਰਹਿਣਾ ਤੇ ਆਹ ਡਰ ਡਰ ਦਿਮਾਗ ਚੋਂ ਕੱਢ ਦਿਓ। ਦੇਖੋ ਮੈਂ ਜੇ ਇਹ ਇਹੋ ਜਿਹਾ ਮਾਹੌਲ ਨਹੀਂ ਹੈਗਾ, ਹੁਣ ਤੁਹਾਡਾ ਜਿਹੜਾ ਘੋਲ ਹੈ, ਅੰਦੋਲਨ ਹੈ, ਭਾਰਤ ਦੀਆਂ ਬਰੂਹਾਂ ਟੱਪ ਕੇ ਦੁਨੀਆ 'ਚ ਪਹੁੰਚ ਚੁੱਕਿਆ।
ਸੌਖਾ ਨਹੀਂ ਹੈਗਾ ਤੁਹਾਡੇ ਤੇ ਕੋਈ ਲਾਠੀ ਚਾਰਜ ਕਰ ਦੂਗਾ, ਤੁਹਾਡੇ ਤੇ ਕੋਈ ਗੋਲੀਆਂ ਚਲਾ ਦੂਗਾ ਆ ਕੇ। ਇਹ ਗੱਲ ਇਹ ਦਿਮਾਗ 'ਚ ਬਿਠਾ ਲਓ। ਪਰ ਇੱਥੋਂ ਪਤਾ ਕੀ ਗੱਲ ਚੱਲਣੀ ਹੈ, ਜੇ ਇੱਥੋਂ ਮਾੜੀ ਜਿਹੀ ਗੱਲ ਇਹ ਚੱਲ ਗਈ ਵੀ ਉੱਥੇ ਜੀ ਮਾੜੀ ਮੋਟੀ ਤਕਰਾਰ ਹੋ ਗਈ, ਹੋ ਬਾਰਾਂ ਤੇਰਾਂ ਕਿਲੋਮੀਟਰ ਪਿੱਛੇ ਆਪਾਂ ਬੈਠੇ ਆ, ਉੱਥੇ ਤੱਕ ਅਫਵਾਹ ਚਲੀ ਜਾਂਦੀ ਹੈ, ਅਫਵਾਹ ਗਾਹਾਂ ਦੀ ਗਾਹਾਂ ਵੱਧਦੀ ਵੱਧਦੀ ਕੀ ਬਣਨਾ, ਉੱਥੇ ਤਾਂ ਜੀ ਵੀਹ ਬੰਦੇ ਮਾਰਤੇ। ਇਹ ਅਫਵਾਹਾਂ ਦੇ ਮੇਰਾ ਵੀਰ ਨਾ ਯਕੀਨ ਕਰਿਆ ਕਰੋ। ਇਹ ਗੱਲ ਜਦੋਂ ਵੀ ਤੁਹਾਡੇ ਕੋਲ ਕੋਈ ਖਬਰ ਆਉਂਦੀ ਹੈ, ਕੋਈ ਪੋਸਟ ਆਉਂਦੀ ਹੈ ਸੋਸ਼ਲ ਮੀਡੀਆ ਤੇ, ਕੋਈ ਵੀਡੀਓ ਆਉਂਦੀ ਹੈ, ਪਹਿਲਾਂ ਉਹਨੂੰ ਦੇਖ ਲਓ, ਮਾੜਾ ਮੋਟਾ ਪੜਤਾਲ ਲਓ ਵੀ ਸਹੀ ਹੈ ਵੀ ਕਿ ਨਹੀਂ। ਗਾਹਾਂ ਦੀ ਗਾਹਾਂ ਧੱਕ ਦਿੰਦੇ ਆ ਅਸੀਂ। ਅਫਵਾਹਾਂ ਦੇ ਵਿੱਚ ਜਦੋਂ ਭਗਦੜ ਮੱਚਦੀ ਹੈ, ਸਾਡਾ ਸੁਨੇਹਾ ਕੀ ਜਾਊ ਵੀ ਉਹ ਤਾਂ ਯਾਰ ਮਾੜੀ ਜਿਹੀ ਉੱਥੇ ਗੱਲ ਹੁੰਦੀ ਹੈ, ਉਹਦੀ ਕੰਨ ਖੜੇ ਕਰ ਲੈਂਦੇ ਆ। ਅਸੀਂ ਕਹਿਣਾ ਕੋਈ ਗੱਲ ਨਹੀਂ, ਅਸੀਂ ਬੈਠੇ ਆ, ਤੁਸੀਂ ਆਓ, ਗੜਬੜ ਕਰਕੇ ਦੇਖ ਲਓ, ਗੋਲੀਆਂ ਮਾਰ ਕੇ ਦੇਖ ਲਓ। ਸਾਡੀ ਆਵਾਜ਼ ਹੀ ਇਹ ਹੋਣੀ ਚਾਹੀਦੀ ਹੈ। ਹਾਂ, ਜਿਹੜਾ ਬੰਦਾ ਇੱਥੋਂ ਆ ਕੇ ਅਸੀਂ ਬੁਜ਼ਦਿਲੀ ਵਾਲੀ ਗੱਲ ਕਰਦਾ, ਛਿੱਤਰ ਮਾਰੋ ਫੜ ਕੇ ਉਹ ਬੰਦੇ ਦੇ ਯਾਰ। ਇਹ ਗੱਲ ਇੱਥੋਂ ਇੱਥੋਂ ਨਹੀਂ ਚੱਲੀ ਵੀ ਪੰਜਾਬ ਤੱਕ ਜਾਂਦੀ ਹੈ, ਹਰਿਆਣੇ ਤੱਕ ਜਾਂਦੀ ਹੈ, ਲੋਕਾਂ ਦੇ ਘਰਾਂ ਤੱਕ ਗੱਲਾਂ ਜਾਂਦੀਆਂ ਨੇ ਵੀ ਉੱਥੇ ਤਾਂ ਐ ਹੋ ਗਿਆ, ਉੱਥੇ ਤਾਂ ਆਹ ਹੋ ਗਿਆ, ਉਹ ਤਾਂ ਆਰਮੀ ਲੱਗ ਗਈ, ਆਹ ਹੋ ਗਿਆ, ਵਾਹ ਹੋ ਗਿਆ ਹੈ।
ਨਾਲ ਹੀ ਅਗਲੇ ਨੂੰ ਕਹਿ ਦਿੰਦੇ, ਮੁੰਡੇ ਨੇ ਕਿਹਾ ਸੀ ਇੱਥੇ ਗੱਲ ਨਾ ਕਰੋ। ਆਹੋ, ਨਾਲ ਹੀ ਕਹਿੰਦੇ ਕਹਿੰਦੇ ਸਟੇਜ ਤੋਂ ਉੱਤਰ ਚੱਲ ਜਾਓ, ਸਟੇਜ ਤੋਂ ਉੱਤਰ ਚੱਲ ਜਾਓ।
ਜਿਹੜਾ ਜਿਹੜਾ ਵੀ ਬੰਦਾ ਨਾ ਬਾਈ, ਗੱਲ ਖਿਆਲ ਰੱਖਿਓ, ਜਿਹੜਾ ਵੀ ਬੰਦਾ ਤੁਹਾਡੇ ਕੋਲੇ ਆ ਕੇ ਟਰਾਲੀ ਕੋਲੇ ਇਹ ਕਹਿੰਦਾ ਕਿ ਯਾਰ ਆਹ ਤਾਂ ਇੱਥੇ ਬਾਈ ਗੜਬੜ ਹੋ ਗਈ, ਉਹਨੂੰ ਕਹ ਚੱਲ ਬਾਈ, ਉਹਦੀ ਬਾਂਹ ਫੜੋਗੇ, ਦਿਖਾ ਕਿੱਥੇ ਹੋਈ ਹੈ, ਕੌਣ ਹੈਗਾ।
ਉਹਨੂੰ ਫੜ ਕੇ ਨਾਲ ਹੀ ਲੈ ਆਓ ਇੱਥੇ।
ਇਹ ਗੱਲ ਖਿਆਲ ਰੱਖੋ, ਪੱਗਾਂ ਬਣਾ ਕੇ, ਝੰਡੇ ਫੜਾ ਕੇ, ਬਿੱਲੇ ਲਵਾ ਕੇ ਹੋ ਸਕਦਾ ਆਪਣੇ ਵਿੱਚ ਇਹ ਬੰਦੇ ਵਾੜ ਦੇਣ ਆਪਣੇ, ਆਪਾਂ ਨੂੰ ਲੱਗੇ ਆਪਣੇ ਹੀ ਹੈ, ਉਹ ਹੈ ਜੀ ਮਤਲਬ ਕਿ ਅਫਵਾਹਾਂ ਫੈਲਾਈ ਜਾਣ, ਸ਼ੰਕਾ ਖੜੀਆਂ ਕਰਨਗੇ, ਸ਼ੱਕੀ ਬਣਾਉਣਗੇ ਇੱਕ ਦੂਜੇ ਨੂੰ। ਹੁਣ ਇਹ ਗੱਲ ਵੀ ਤੁਸੀਂ ਯਾਦ ਰੱਖਿਓ, ਆਉਣ ਵਾਲੇ ਦਿਨਾਂ ਚੱਲਣੀ ਹੈ ਕਿ ਆ ਦੇਖੋ ਜੀ, ਜਿਹੜੇ ਕਿਸਾਨ ਆਗੂ ਹੈ ਇਹ ਅੱਧੇ ਮੀਟਿੰਗ ਕਿਉਂ ਕਰਿਆ, ਇਹ ਇਕੱਲੇ ਕਿਉਂ ਬਾਗੇ ਇਹ। ਹਾਂ, ਮੈਨੂੰ ਪਤਾ ਚੱਲਦੀਆਂ ਗੱਲਾਂ ਮੈਂ ਤਾਂ ਹੀ ਕਰ ਰਿਹਾ। ਇਹ ਗੱਲਾਂ ਜੋ ਚੱਲਣਗੀਆਂ, ਚਵਾ ਚ ਵੀ ਚੱਲੂਗੀ, ਚਰਚਾ ਚੱਲੂਗੀ ਕਿ ਇਹ ਅੱਡ ਕਿਉਂ ਗਏ, ਇਹਦਾ ਹੁਣ ਵਿਕਣਗੇ, ਇਹਦਾ ਝੁਕਣਗੇ। ਸਰਕਾਰ ਇਹੀ ਚਾਹੁੰਦੀ ਹੈ ਕਿ ਇਹਨਾਂ ਇਹਨਾਂ ਦੇ ਜਿਹੜੇ ਆਗੂ ਨੇ ਉਹਨਾਂ ਪ੍ਰਤੀ ਜਿਹੜੇ ਲੋਕ ਨੇ ਸ਼ੱਕੀ ਹੋ ਜਾਣ।
ਹੂੰ, ਸਹੀ ਗੱਲ ਹੈ।
ਜਦੋਂ ਆਪਾਂ ਸ਼ੱਕੀ ਹੋ ਗਏ ਆਪਣੇ ਆਗੂਆਂ ਪ੍ਰਤੀ, ਭਰੋਸਾ ਨਾ ਰਿਹਾ, ਇੱਕ ਤਾਂ ਆਪਣੇ ਨਿਰਾਸ਼ਤਾ ਜਾਣੀ ਹੈ। ਆਪਾਂ ਛੱਡਣਾ ਵੀ ਦੱਸ ਛੱਡੋ ਯਾਰ, ਇਹ ਤਾਂ ਵਿਕਣ ਵਾਲੇ ਲੋਕ ਨੇ, ਇਹਨਾਂ ਦਾ ਖਹਿੜਾ ਛੱਡੋ, ਆਪਾਂ ਨਹੀਂ ਜਾਂਦੇ, ਆਪਾਂ ਤਾਂ ਘਰਾਂ ਨੂੰ ਚੱਲੋ। ਇੱਕ ਤਾਂ ਗੱਲ ਲੜ ਬੰਨ ਲਓ, ਉਹ ਸਮਾਂ ਲੰਘ ਗਿਆ। ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਹਾਡਾ ਕੋਈ ਆਗੂ ਅੱਗੇ ਲਾਇਆ ਹੋਇਆ ਤੀਹਾਂ ਚਾਲਾਂ ਚੋਂ ਕੋਈ ਵਿਕ ਜੂ, ਇਹ ਭੁਲੇਖਾ ਕੱਢ ਦਿਓ। ਕਿਉਂਕਿ ਮੈਂ ਇੱਥੋਂ ਦਿਨੇ ਵੀ ਬੋਲਦਾ ਹੁੰਦਾ ਵੀ ਘੋਲ ਲੋਕਾਂ ਦਾ ਬਣ ਗਿਆ, ਆਗੂਆਂ ਦਾ ਨਹੀਂ ਰਿਹਾ, ਤੈਅ ਲੋਕ ਕਰਨਗੇ। ਵਿਕਣ ਵਾਲੀ ਗੱਲਾਂ ਬਹੁਤ ਦੂਰ ਰਹਿ ਗਈਆਂ ਹੁਣ।
ਸ਼ੰਕਾ ਖੜੀਆਂ ਇਹਨਾਂ ਦੇ ਲੋਕਾਂ ਨੇ ਕਰਨੀਆਂ ਨੇ, ਸ਼ੱਕੀ ਇਹਨਾਂ ਦੇ ਲੋਕਾਂ ਨੇ ਬਣਾਉਣੇ ਆ। ਸਰਕਾਰ ਹੁਣ ਇਹੀ ਲੱਭ ਰਹੀ ਹੈ ਕਿ ਇਹਨਾਂ ਨੂੰ ਕਿਵੇਂ ਦਫਾੜ ਕੀਤਾ ਜਾਵੇ, ਲੋਕਾਂ 'ਚ ਕਿਵੇਂ ਗੁੰਮਰਾਹ ਕਰਕੇ ਸ਼ੱਕਾਂ ਪੈਦਾ ਕੀਤੀਆਂ ਜਾਣ, ਤਾਂ ਕਿ ਲੋਕ ਨਿਰਾਸ਼ ਹੋਣ, ਲੋਕ ਟੁੱਟਣ, ਮਨੋਬਲ ਟੁੱਟੇ ਲੋਕਾਂ ਦਾ, ਲੋਕ ਵਾਪਸ ਜਾਣ। ਸੋ ਮੇਰਾ ਵੀਰੇ ਸਾਰੀਆਂ ਗੱਲਾਂ ਗੌਰ ਕਰਕੇ ਲੜ ਬੰਨ ਲਿਓ। ਸੌਖਾ ਨਹੀਂ ਹੈਗਾ, ਮੈਂ ਬਾਰ-ਬਾਰ ਗੱਲ ਕਹਿਣਾ, ਸੌਖਾ ਨਹੀਂ ਹੈਗਾ, ਪੂਰੀ ਗੱਲ ਇਹ ਪਹੁੰਚਾ ਦਿਓ ਧੁਰ ਤੱਕ। ਸੌਖਾ ਨਹੀਂ ਤੁਹਾਡੇ ਤੇ ਕੋਈ ਲਾਠੀ ਚਾਰਜ, ਸੌਖਾ ਨਹੀਂ ਤੁਹਾਡੇ ਤੇ ਗੋਲੀ ਚਲਾ ਦੇ। ਇਹ ਦਿਮਾਗ ਚੋਂ ਗੱਲ ਕੱਢ ਦਿਓ। ਅਫਵਾਹਾਂ ਫੂਹਾਂ ਵਾਲੇ ਫੈਲਾਉਂਦੇ ਆ ਨਾ, ਫੜ ਲਓ ਜਿਹੜਾ ਫੋਨ ਲਾਉਂਦਾ, ਉਹਨੂੰ ਕਹ ਜਿਹੜਾ ਬੰਦਾ ਇੱਥੇ ਬੋਲ ਕੇ ਗਿਆ ਵੀ ਆਹ ਹਾਲਾਤ ਹੋ ਗਿਆ ਜੀ, ਬਚ ਕੇ ਰਹੋ, ਚੁਕੰਨੇ ਰਹੋ, ਉਹਨੂੰ ਪੁੱਛੋ ਤੇਰੇ ਕੋਲ ਖਬਰ ਕਿੱਥੋਂ ਆਈ ਬਈ, ਤੇਰੇ ਕੋਲ ਕਿਹੜਾ ਪੈਰਾਮੀਟਰ ਹੈ, ਕਿਹੜੀ ਤੇਰੇ ਕੋਲ ਏਜੰਸੀ ਦੀ ਖਬਰ ਆਈ ਹੈ ਵੀ ਇੱਥੇ ਗੜਬੜ ਹੋਣ ਵਾਲੀ ਆ। ਉਹ ਮੈਂ ਤਾਂ ਬਾਬਾ ਇੱਥੇ ਹੀ ਹੁੰਨਾ, ਮੈਂ ਤਾਂ ਜਦੋਂ ਮਰਜ਼ੀ ਮੈਂ ਤਾਂ ਨਿਗਾਹ ਇੱਥੇ ਇੱਥੇ ਮੈਂ ਤਾਂ ਫਿਰਦਾ ਰਹਿੰਦਾ, ਮੇਰਾ ਕਰੋ। ਪਰ ਮੈਂ ਗੱਲ ਇਹ ਕਹਿਣੀ ਚਾਹੁੰਦਾ ਕਿ ਮੇਰਾ ਵੀਰ ਨਾ, ਅਸੀਂ ਪਜਲ ਨਹੀਂ ਹੋਣਾ, ਅਸੀਂ ਘਬਰਾਉਣਾ ਨਹੀਂ, ਅਸੀਂ ਭੜਕਾਹਟ 'ਚ ਨਹੀਂ ਆਉਣਾ, ਕਿਸੇ ਪ੍ਰਕਾਰ ਦੀ ਅਫਵਾਹ 'ਚ ਨਹੀਂ ਆਉਣਾ। ਬਸ ਇਹਨਾਂ ਗੱਲਾਂ ਦੇ ਆਪਾਂ ਜੇ ਇੱਕ ਮੈਂ ਹੁਣੀ ਬੈਠਾ ਇੱਥੇ ਪਿੱਛੇ ਬੈਠੇ ਸੀ, ਮੀਟਿੰਗ ਕਰੀ ਜਾਂਦੇ ਸੀਗੇ, ਮੈਂ ਗੱਲ ਕਰਦਾ ਸੀਗਾ ਕਾਕੇ ਕੋਟੜੇ ਨਾਲ, ਪ੍ਰਧਾਨ ਆ ਜਿਹੜਾ ਯੂਨੀਅਨ ਦਾ। ਮੈਂ ਕਿਹਾ ਜੀ ਕੀ ਲੱਗਦਾ? ਉਹ ਕਹਿੰਦਾ ਜੇ ਆਪਣਾ ਮੋਰਚਾ ਦਸ ਦਿਨ ਆਪਾਂ ਐਂ ਚਲਾ ਗਏ, ਦਸਾਂ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕੀ ਬਣਦਾ। ਕਈ ਤਾਂ ਇੱਥੇ ਐਮਐਲਏ ਐਮਪੀ ਅਸਤੀਫੇ ਦੇਣਗੇ, ਸਰਕਾਰਾਂ ਵੀ ਡਿੱਗਣਗੀਆਂ। ਇਹ ਹਾਲਾਤ ਬਣੇ ਖੜੇ ਆ। ਇੱਥੇ ਕੋਈ ਆ ਕੇ ਜਿਹੜਾ ਬੁਜ਼ਦਿਲ ਕਾਇਰ ਜਾਂ ਬੰਦਾ ਇੱਥੇ ਆ ਕੇ ਨਵੀਂ ਸੁਰਲੀ ਛੱਡ ਜਾਂਦਾ, ਲੋਕਾਂ 'ਚ ਭਸੂੜੀ ਜੀ ਪੈ ਜਾਂਦੀ ਆ। ਬੰਦਾ ਫੜੋ ਕਿਹੜਾ ਉਹ।
ਲੰਬੇ ਜਿਹੇ ਕੱਦ ਦਾ ਸੀ ਬਈ, ਚੋਲਾ ਪਾਇਆ ਵਾ ਸੀ।
ਹਾਂ ਹਾਂ, ਅਰੇ ਬਾਈ ਨੇ ਗੱਲ ਹੋਰ ਦੱਸਤੀ ਬਾਈ, ਸੁਣਿਓ।
ਮੀਡੀਆ ਹੋ ਗਏ ਮਾੜਾ ਜਿਹਾ ਬਾਈ ਬਾਈ ਨਾਲ ਕੱਢ ਲੈਂਦੇ।
ਮੈਂ ਤਾਂ ਬਾਈ ਦੇ ਨਾਲ ਹੀ ਵੀਡੀਓ ਬਣਾਉਣ।
ਇਹ ਪਤਾ ਹੀ ਨਹੀਂ ਬਾਈ, ਮੈਂ ਤਾਂ ਹੁਣ ਆਇਆ, ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ ਖੜਿਆ ਜਾਂਗੇ, ਵੀਡੀਓ ਬਣਾਈ ਜਾਂਦੇ, ਕਿੱਥੇ ਖੜੇਗਾ?
ਓ ਬਾਈ ਇੱਕ ਮਿੰਟ, ਓਏ ਬਾਈ ਇੱਕ ਮਿੰਟ, ਮਾੜਾ ਗੱਲ ਸੁਣ ਲਓ। ਆ ਥੱਲੇ ਕਰ ਲਾ ਬਾਬਾ ਦਾ। ਮੈਂ ਜਿਹੜੀ ਗੱਲ ਕਹਿਣਾ ਨਾ ਹੁਣ, ਇਹ ਬਾਈ ਇੱਕ ਨੇ ਹੋਰ ਦੱਸਿਆ, ਸੁਣਿਓ ਮਾੜੀ ਗੱਲ ਯਾਰ, ਸੁਣਿਓ, ਉਹ ਸੁਣਿਓ ਬਾਈ।
ਧੱਕਾ ਨਹੀਂ ਮਾਰਦੇ ਬਾਈ,
ਓਏ
ਨਾਲ ਹੀ ਐ ਤੁਹਾਡੇ ਨਾਲ ਹੀ ਭਰਾ ਤੁਹਾਡੇ ਯਾਰ।
ਇੱਕ ਬਾਈ ਨੇ ਗੱਲ ਦੱਸੀ ਆ, ਕਹਿੰਦਾ ਕਹਿੰਦਾ ਹੁਣ ਕਹਿੰਦਾ ਇੱਥੇ ਦੋ ਜਾਣੇ ਸਾਡੇ ਕੋਲੇ ਬੈਠੇ ਗੱਲਾਂ ਕਰਦੇ ਸੀ। ਉਹ ਬਾਈ ਉਹ ਬਾਈ ਇੱਕ ਮਿੰਟ, ਗੱਲਾਂ ਇਹ ਕਰਦੇ ਸੀਗੇ ਵੀ ਯਾਰ ਜਥੇਬੰਦੀਆਂ ਵਾਲੇ ਹੁਣ ਇੱਥੇ ਬੰਦੇ ਮਰਾਉਣਗੇ, ਹੁਣ ਸਰਕਾਰ ਨੇ ਇੰਨੀਆਂ ਸੋਧਾਂ ਕਰਤੀਆਂ, ਮੰਨ ਲੈਣਾ ਚਾਹੀਦਾ।
ਮੈਂ ਤਾਂ ਬਾਈ ਨਾਲ ਸ਼ੌਂਕ ਸੀ ਮਾੜਾ ਜਿਹਾ ਗੱਲ
ਦੇਖੋ ਫਿਰ ਬੰਦੇ ਕੌਣ ਹੋ ਸਕਦੇ ਆ?
ਨਹੀਂ ਨਹੀਂ, ਇੱਕ ਮਿੰਟ ਬਾਈ, ਇੱਕ ਮਿੰਟ। ਬੰਦੇ ਨਹੀਂ ਨਾ, ਦੇਖੋ ਯਾਰ, ਦੇਖੋ ਉਹ ਬਾਈ, ਇੱਕ ਮਿੰਟ, ਬੰਦੇ ਬਾਈ ਇੱਕ ਮਿੰਟ, ਬੰਦੇ ਦਸਤਾਰਾਂ ਵਾਲੇ ਨੇ, ਬੰਦੇ ਦਾੜੀਆਂ ਰੱਖੀਆਂ ਹੋਈਆਂ ਨੇ।
ਕੋਈ ਗੱਲ ਨਹੀਂ, ਉਹਨਾਂ
ਇਹ ਇਹ ਸਾਨੂੰ ਗੌਰ ਕਰਨੀ ਪੈਣੀ ਹੈ। ਜਿਹੜੇ ਬੰਦੇ ਸਾਡੇ ਵਿੱਚੋਂ ਹੀ ਸਾਨੂੰ ਜਦੋਂ ਯਾਰ ਦਸ ਬੰਦਿਆਂ ਕੋਲੇ ਚਾਰ ਬੰਦੇ ਆ ਕੇ ਗੱਲ ਕਹਿ ਦੇਣ, ਆਪਾਂ ਬੈਠੇ ਹੋ ਕੇ ਦਸ ਬੰਦੇ ਚਾਰ ਇਹ ਕਹਿ ਦੇਣ ਯਾਰ ਹੁਣ ਇੱਥੇ ਉਹ ਬਾਬਾ ਯਾਰ ਚੁੱਪ ਜਾ, ਤੁਸੀਂ ਬੋਲ ਲਓ ਯਾਰ। ਦਸ ਬੰਦਿਆਂ ਕੋਲੇ ਚਾਰ ਬੰਦੇ ਇਹ ਗੱਲ ਕਹਿ ਦੇਣ ਨਾ ਆ ਕੇ ਕਿ ਯਾਰ ਹੁਣ ਤਾਂ ਇੱਥੇ ਯਾਰ ਬੰਦੇ ਮਰਵਾਉਣਗੇ ਜਥੇਬੰਦੀਆਂ ਵਾਲੇ, ਸਰਕਾਰ ਬਹੁਤ ਝੁੱਕ ਗਈ, ਆਪਣੀ ਬਹੁਤ ਵੱਡੀ ਇਹੀ ਬਹੁਤ ਵੱਡੀ ਜਿੱਤ ਹੈ, ਠੀਕ ਹੈ, ਹੁਣ ਮੰਨ ਜਾਣਾ ਚਾਹੀਦਾ। ਤਾਂ ਛੇ ਦੇ ਵਿੱਚੋਂ ਚਾਰ ਤਾਂ ਉਹਦੀ ਕਹਿ ਦੇਣਗੇ, ਦੂਜੇ ਛੇ ਬਚੇ ਹੋਣਗੇ ਵੀ ਠੀਕ ਹੈ। ਦਸਾਂ ਚੋਂ ਅੱਠ ਹੋ ਗਏ ਇੱਕ ਪਾਸੇ, ਰਹਿ ਗਏ ਦੋ, ਦੋ ਵੀ ਰਾਏ ਆਪਣੀ ਨਾਲ ਹੀ ਮਿਲਾ ਲੈਣਗੇ। ਇਹ ਗੱਲਾਂ ਚੱਲਣੀਆਂ ਨੇ। ਸੋ
ਆ ਵੀਰ ਦੱਸਣ ਦੇ ਆ
ਫਾਲਤੂ ਤਾਰ ਦਿਓ, ਇਹ ਤੁਹਾਨੂੰ ਖਰਾਬ ਕਰ ਰਹੇ ਸੰਗਤ। ਸਾਰੇ ਇੱਕ ਮਿੰਟ ਵੀਰ, ਵੀਰੋ ਬੇਨਤੀ ਆ, ਥੱਲੇ ਆ ਜਾਓ, ਤੁਹਾਡੇ ਚਰਨਾਂ 'ਚ ਬੇਨਤੀ ਆ।
ਚਲੋ ਥੱਲੇ ਆ ਜਾਓ।
ਬਾਈ ਨੂੰ ਜੱਫੀ ਪਾ ਦਾਂਗੇ ਥੱਲੇ ਕਰਕੇ ਤੁਹਾਡੀ।
ਆਹ ਵੀਡੀਓ ਬਣਾ ਕੇ ਪਾ ਦਾਂਗੇ।
ਬੜੀ ਜਾਂਦੀ ਆ।
ਬਸ ਆਹ ਹੁਣ ਆਪਣਾ ਬਲਦੇਵ ਸਿੰਘ ਸਿਰਸਾ ਜੀ ਅਗਲੀ ਗੱਲ ਕਰਨਗੇ। ਬਸ ਮੈਂ ਅਖੀਰ ਤੇ ਇਹੀ ਕਹਿਣਾ, ਡਟੇ ਰਹੋ। ਦੇਖੋ, ਅਸੀਂ ਸਾਰੇ ਉਸ ਤੇ ਵਿਸ਼ਵਾਸ ਕਰਦੇ ਹਾਂ ਕਿ ਨਹੀਂ ਕਰਦੇ?
ਕਰਦੇ ਜੀ, ਕਰਦੇ ਬਿਲਕੁਲ।
ਅਸੀਂ ਉਸ ਬਾਈ ਬਾਈ ਇੱਕ ਮਿੰਟ, ਇੱਕ ਮਿੰਟ। ਅਸੀਂ ਉਸ ਵਾਹਿਗੁਰੂ ਪ੍ਰਮਾਤਮਾ ਤੇ ਅਸੀਂ ਵਿਸ਼ਵਾਸ ਕਰਦੇ ਹਾਂ। ਅਸੀਂ ਇਹ ਵੀ ਦੇਖਦੇ ਹਾਂ ਕਿ ਜੇ ਸਾਨੂੰ ਪੰਜਾਬ ਦੇ ਬਾਰਡਰਾਂ ਤੋਂ ਹਰਿਆਣੇ ਦੀ ਦਿੱਲੀ ਤੱਕ ਲੈ ਕੇ ਆਉਣਾ ਤਾਂ ਉਹ ਆ। ਅਸੀਂ ਤਾਂ ਸੋਚਿਆ ਹੀ ਨਹੀਂ ਸੀ। ਕਿਹਨੇ ਸੋਚਿਆ ਸੀ ਵੀਹ ਦਿਨ ਪਹਿਲਾਂ ਵੀ ਅਸੀਂ ਦਿੱਲੀ ਘੇਰ ਲਾਂਗੇ ਜਾ ਕੇ? ਠੀਕ ਹੈ ਨਾ? ਉਹਦੇ ਉਹ ਸਾਰਾ ਕੁਝ ਦੇਖ ਰਿਹਾ, ਜੋ ਕਰਨਾ ਉਹਨੇ ਤੈਅ ਕਰਨਾ। ਬੇਫਿਕਰ ਹੋ ਕੇ ਆਪਣੇ ਦਿਮਾਗ ਦੇ ਵਿੱਚੋਂ ਡਰ ਭੌ ਕੱਢ ਕੇ ਐ ਨਿਸ਼ਚਿਤ ਹੋ ਕੇ ਸੌਂ ਜਾਇਆ ਕਰੋ। ਹਾਂ, ਚੁਕੰਨੇ ਰਹੋ, ਗੌਰ ਰੱਖਿਓ, ਪਰ ਦਿਮਾਗ ਦੇ ਵਿੱਚੋਂ, ਦਿਲਾਂ ਦੇ ਵਿੱਚੋਂ ਡਰ ਕੱਢ ਕੇ ਜੋ ਕਰਨਾ, ਜੇ ਉਹਨੇ ਆਪਣੀ ਜਿੱਤ ਯਕੀਨੀ ਲਿਖੀ ਹੈ ਤੇ ਆਪਾਂ ਜਿੱਤ ਕੇ ਜਾਵਾਂਗੇ ਯਾਰ। ਹਾਂ,
ਬੋਲੇ ਸੋ।
ਹਾਂ, ਇੱਕ ਮਿੰਟ ਬਾਈ, ਮੈਂ ਬਲਦੇਵ ਸਿੰਘ ਲਓ ਜੀ ਸਿਰਸਾ ਸਾਹਿਬ ਹੁਣ ਗੱਲ ਕਰ।